ਭਾਨੇ ਸਿੱਧੂ ਦੇ ਮਾਮਲੇ 'ਚ ਆਇਆ ਨਵਾਂ ਮੋੜ, ਨਿਕਲ ਕੇ ਆਈ ਇੱਕ ਵੱਡੀ ਖਬਰ। ਭਾਨੇ ਸਿੱਧੂ ਦੇ ਚਾਹਣ ਵਾਲੇ ਹੋ ਜੋ ਖੁਸ਼, ਭਾਨੇ ਸਿੱਧੂ ਦੀ ਹੋ ਸਕਦੀ ਹੈ ਜਲਦ ਰਿਹਾਈ। ਕੀ ਹੈ ਪੂਰੀ ਖਬਰ, ਜਾਣਦੇ ਹਾਂ ਇਸ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਨਾ ਸਿੱਧੂ ਕਈ ਦਿਨਾਂ ਤੋਂ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਅਤੇ ਭਾਨੇ ਸਿੱਧੂ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਚਰਚਾ ਛਿੜੀ ਹੋਈ ਹੈ। 29 ਤਰੀਕ ਨੂੰ ਕੋਟਦੂਨੇ ਦੇ ਵਿੱਚ ਵੱਡਾ ਇਕੱਠ ਹੋਇਆ ਸੀ। ਇਕੱਠ ਨੂੰ ਦੇਖਦੇ ਹੋਏ ਲੱਗਦਾ ਹੈ ਕਿ ਹੁਣ ਸਰਕਾਰ ਵੀ ਗੱਲਬਾਤ ਕਰਨ ਦੇ ਮੂਡ 'ਚ ਹੈ ਜਥੇਬੰਦੀਆਂ ਦੇ ਨਾਲ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਭਾਨੇ ਸਿੱਧੂ ਨੂੰ ਤਾਂ ਰਿਹਾ ਕਰਾ ਕੇ ਹੀ ਦਮ ਲਵਾਂਗੇ, ਚਾਹੇ ਸਾਨੂੰ ਕੁਝ ਵੀ ਕਰਨਾ ਪੈ ਜੇ। ਇਸੇ ਨੂੰ ਲੈ ਕੇ ਪਹਿਲਾਂ ਤਾਂ ਲੱਗ ਰਿਹਾ ਸੀ ਜਦੋਂ ਭਾਨੇ ਸਿੱਧੂ ਦੇ ਉੱਪਰ ਚੌਥੀ FIR ਦਰਜ ਹੋਈ ਕਿ ਸਰਕਾਰ ਗੱਲਬਾਤ ਦੇ ਮੂਡ ਵਿੱਚ ਨਹੀਂ, ਪਰ ਦੋਸਤੋ ਵੱਡੇ ਇਕੱਠਾਂ ਸਾਹਮਣੇ ਸਰਕਾਰਾਂ ਵੀ ਝੁਕ ਜਾਂਦੀਆਂ ਨੇ, ਸਰਕਾਰਾਂ ਨੂੰ ਝੁਕਣਾ ਪੈਂਦਾ ਹੈ। ਅਤੇ ਇਸੇ ਤਰ੍ਹਾਂ ਹੋਇਆ ਕੱਲ ਕਿਸਾਨ ਜਥੇਬੰਦੀਆਂ ਨੂੰ ਬੁਲਾਵਾ ਆਇਆ ਸੀ ਪ੍ਰਸ਼ਾਸਨ ਵੱਲੋਂ, ਜਾਣੀ ਕਿ ਪੁਲਿਸ ਵੱਲੋਂ, ਅਤੇ ਬਰਨਾਲੇ ਦੇ ਵਿੱਚ ਇੱਕ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਕਹਿੰਦੇ ਨੇ SSP Bathinda ਅਤੇ SSP Barnala ਵੀ ਸ਼ਾਮਲ ਹੋਏ, ਹੋਰ ਵੀ ਕਈ ਵੱਡੇ ਅਫਸਰ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਇਹਨਾਂ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਸੀ, ਭਾਨੇ ਸਿੱਧੂ ਦੇ ਨੇੜਲੇ ਕਈ ਬੰਦੇ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਸੀ। ਇਸ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਜੋ ਮੰਗ ਪ੍ਰਸ਼ਾਸਨ ਅੱਗੇ ਰੱਖੀ ਹੈ, ਉਹਨਾਂ ਨੇ ਕਿਹਾ ਕਿ ਭਾਨੇ ਸਿੱਧੂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ, ਜਿਹੜੇ ਪਰਚੇ ਹੋਏ ਨੇ ਭਾਨੇ ਸਿੱਧੂ ਦੇ ਉੱਪਰ ਉਹ ਸਾਰੇ ਖਾਰਜ ਕਰੇ ਜਾਣ। ਅਤੇ ਦੋਸਤੋ ਅੱਜ ਫੇਰ ਮੀਟਿੰਗ ਬੁਲਾਈ ਗਈ ਹੈ, ਅੱਜ ਵੱਡੇ ਸਿੱਟੇ ਨਿਕਲ ਸਕਦੇ ਹਨ, ਵੱਡੀ ਖਬਰ ਨਿਕਲ ਕੇ ਸਾਹਮਣੇ ਆ ਸਕਦੀ ਹੈ। ਐਦਾਂ ਵੀ ਹੋ ਸਕਦਾ ਹੈ ਪ੍ਰਸ਼ਾਸਨ ਮੰਨ ਜਾਵੇ ਅਤੇ ਭਾਨੇ ਸਿੱਧੂ ਦੀ ਰਿਹਾਈ ਦੇ ਉੱਪਰ ਮੋਹਰ ਲੱਗ ਜਾਵੇ। ਅਤੇ ਦੋਸਤੋ ਰੁਲਦੂ ਮਾਨਸਾ ਤੇ ਲੱਖਾ ਸਿਧਾਣਾ ਬਾਈ ਹੋਰਾਂ ਨੇ ਕੀ ਕਿਹਾ, ਵੀਡੀਓ ਦੇ ਵਿੱਚ ਸੁਣਾ ਦਿੰਦੇ ਹਾਂ।
ਜੋ ਭਾਨਾ ਸਿੰਘ ਸਿੱਧੂ ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਤੋਂ ਜੇਲ੍ਹ 'ਚ ਬੰਦ ਆ, ਉਸ ਨੂੰ ਲੈ ਕੇ ਅੱਜ ਪ੍ਰਸ਼ਾਸਨ ਨੇ ਸਾਨੂੰ ਬੁਲਾਇਆ ਸੀ। SSP Barnala, SSP ਬਠਿੰਡਾ ਦੇ ਨਾਲ ਗੱਲਬਾਤ ਹੋਈ ਹੈ। ਅਸੀਂ ਇੱਕੋ ਹੀ ਆਪਣੀ ਗੱਲ ਰੱਖੀ ਹੈ ਕਿ ਬਿਨਾਂ ਸ਼ਰਤ ਭਾਨਾ ਸਿੰਘ ਸਿੱਧੂ ਨੂੰ ਰਿਹਾ ਕਰਨਾ ਤੇ ਜਿਹੜੇ ਮੁਕੱਦਮੇ ਆ ਉਹ ਰੱਦ ਕੀਤੇ ਜਾਣ। ਇਹਦੇ ਉੱਤੇ ਹਲੇ ਗੱਲਬਾਤ ਜਿਹੜੀ ਉਹ ਸਿਰੇ ਨਹੀਂ ਚੜੀ ਆ। ਇਹ ਦੁਬਾਰਾ ਇਹ ਕਹਿੰਦੇ ਵੀ ਕੱਲ ਨੂੰ ਅਸੀਂ ਅਫਸਰਾਂ ਨੇ ਗੱਲ ਕਹੀ ਹੈ ਵੀ ਅਸੀਂ ਕੱਲ ਨੂੰ ਦੁਬਾਰਾ 11 ਵਜੇ ਦੀ ਮੀਟਿੰਗ ਫੇਰ ਰੱਖੀ ਹੈ। ਤੇ ਅਸੀਂ ਅਪੀਲ ਕਰਦੇ ਹਾਂ ਸਮੁੱਚੀ ਆਪਣੀ ਸੰਗਤ ਨੂੰ ਕਿ ਆਪਣਾ ਜਿਹੜਾ 3 ਦਾ ਮਿਥਿਆ ਹੋਇਆ ਪ੍ਰੋਗਰਾਮ ਹੈ ਸੰਗਰੂਰ ਵਾਲਾ, ਉਹ ਜਿਉਂ ਦੀ ਤਿਉਂ ਬਰਕਰਾਰ ਰਹੂਗਾ, ਕਿਉਂਕਿ ਭਾਨਾ ਹਲੇ ਰਿਹਾ ਨਹੀਂ ਹੋਇਆ। ਇਹ ਕੱਲ ਨੂੰ ਅਗਲੀ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਸਾਹਮਣੇ ਆਊਗੀ ਉਹ ਤੁਹਾਨੂੰ ਕੱਲ ਨੂੰ ਦੱਸ ਦਿਆਂਗੇ, ਪਰ ਤਿਆਰੀ ਫੁੱਲ ਰੱਖਿਓ, ਇੱਕ ਵਾਲੇ ਦੀ ਵੀ, ਧੂਰੀ ਵਾਲੇ ਦੀ ਵੀ, ਤੇ ਤਿੰਨ ਵਾਲਾ ਜਿਹੜਾ ਆਪਣਾ ਸੰਗਰੂਰ ਜਾਣਾ ਇਹਦੇ ਘਰ ਦੇ ਅੱਗੇ, ਉਹਦੀ ਵੀ ਤਿਆਰੀ ਫੁੱਲ ਰੱਖਿਓ।
ਤਾਂ ਦੋਸਤੋ ਤੁਸੀਂ ਨੇ ਪੂਰੀ ਖਬਰ ਦੇਖੀ ਕਿ ਭਾਨੇ ਸਿੱਧੂ ਦੀ ਜਲਦ ਰਿਹਾਈ ਹੋ ਸਕਦੀ ਹੈ। ਰੁਲਦੂ ਮਾਨਸਾ ਹੋਰਾਂ ਨੇ ਕੀ ਦੱਸਿਆ ਤੁਸੀਂ ਨੇ ਸੁਣਿਆ। ਅਤੇ ਦੋਸਤੋ ਤੁਹਾਨੂੰ ਕੀ ਲੱਗਦਾ ਹੈ ਕਿ ਭਾਨੇ ਸਿੱਧੂ ਦੀ ਰਿਹਾਈ ਕਦੋਂ ਤੱਕ ਹੋ ਸਕਦੀ ਹੈ, ਕਮੈਂਟਾਂ 'ਚ ਜ਼ਰੂਰ ਦੱਸਿਓ। ਧੰਨਵਾਦ, ਰੱਬ ਰਾਖਾ।